2 ਸਾਲ ਪਹਿਲਾਂ ਸੜਕ ਸੁਰੱਖਿਆ ਫੋਰਸ ਜਿਹੜੀ ਉਹ ਹੋਂਦ ਦੇ ਵਿੱਚ ਆਈ ਸੀਗੀ ਔਰ 2023 ਦੇ ਵਿੱਚ ਜਦੋਂ ਇਹ ਹੋਂਦ ਦੇ ਵਿੱਚ ਆਉਂਦੀ ਆ, ਉਦੋਂ 1955 ਮੌਤਾਂ ਜਿਹੜੀਆਂ ਔਨ the spot ਹੋ ਰਹੀਆਂ ਸੀਗੀਆਂ ਔਰ 2024 ਦੇ ਵਿੱਚ ਇਹ ਮੌਤਾਂ ਦਾ ਅੰਕੜਾ ਜਿਹੜਾ ਉਹ ਘਟ ਕੇ 1016 ਰਹਿ ਗਿਆ ਔਰ 940 ਜਾਨਾਂ ਬਚਾਈਆਂ ਜਾ ਸਕੀਆਂ ਸੜਕ ਸੁਰੱਖਿਆ ਫੋਰਸ ਦੀ ਵਜ੍ਹਾ ਕਰਕੇ। 4700 ਤੋਂ ਜਿਹੜਾ ਅੰਕੜਾ ਸੀਗਾ ਉਹ 2338 ਦੇ ਉੱਤੇ ਆ ਗਿਆ ਜੀ। ਲਗਭਗ 48%, 49%, ਕਰੀਬ ਕਰੀਬ 50% ਦੇ ਨੇੜੇ ਇਹ ਅੰਕੜਾ ਜਿਹੜਾ ਉਹ ਚਲੇ ਗਿਆ, ਜਿਹੜੇ ਕਿ ਔਨ the spot ਮਾਰੇ ਜਾਂਦੇ ਸੀਗੇ ਲੋਕ ਸੜਕ ਹਾਦਸਿਆਂ ਦੇ ਵਿੱਚ ਪੰਜਾਬ ਦੀਆਂ ਸੜਕਾਂ ਦੇ ਉੱਤੇ। ਇਸ ਵੇਲੇ ਜਿਹੜੀਆਂ 1500 ਜਿਹੜੇ ਮੁਲਾਜ਼ਮ ਨੇ ਉਹ ਇਹਦੇ ਉੱਤੇ ਫੁੱਲ ਟਾਈਮ ਤਾਇਨਾਤ ਨੇ ਜੀ ਔਰ ਇਹ ਹਰ 30 ਕਿਲੋਮੀਟਰ ਤੋਂ ਬਾਅਦ ਤੁਹਾਨੂੰ ਇੱਕ ਗੱਡੀ ਜਿਹੜੀ ਆ ਉਹ ਪੰਜਾਬ ਦੀ ਸੜਕ ਦੇ ਉੱਤੇ ਦਿਸਦੀ ਆ। ਉਹ ਗੱਡੀ ਜਿਹੜੀ ਕਿ ਫੁੱਲੀ ਇਕਵਿਪਡ ਹੈ, ਜਿਹੜੀ ਤੁਰੰਤ ਲੋੜ ਪੈਂਦੀ ਆ ਫਸਟ ਏਡ ਦੀ, ਤੇ ਚਾਹੇ ਜਿਹੜਾ ਕਟਰ ਵਗੈਰਾ ਜਿਹਦੇ ਵਿੱਚ ਗੱਡੀ ਕਈ ਵਾਰੀ ਕੱਟ ਕੇ ਉਹਦੇ ਵਿੱਚੋਂ ਬੰਦੇ ਕੱਢਣੇ ਪੈਂਦੇ ਆ, ਤਾਂ ਉਹਨਾਂ ਦੀ ਟ੍ਰੇਨਿੰਗ ਹੈ ਇਸ ਚੀਜ਼ ਦੇ ਵਾਸਤੇ।
ਸਰ, ਬੱਦੋਵਾਲ ਤੋਂ ਚੂੜ ਤੱਕ NH 5 ਤੇ ਸਰ ਤਾਇਨਾਤ ਹੈ ਜੀ SSF।
Ssf. ਅੱਛਾ ਸਰ, ਕਿਸ ਤਰੀਕੇ ਦੇ ਨਾਲ ਤੁਹਾਡੀ ਭੂਮਿਕਾ ਰਹਿੰਦੀ ਹੈ, ਖਾਸ ਕਰ ਸੜਕਾਂ ਦੇ ਉੱਤੇ ਤੁਸੀਂ ਐਮਰਜੈਂਸੀ ਦੇ ਦੌਰਾਨ ਕੰਮ ਕਰਦੇ ਹੋ?
ਹਾਂਜੀ ਸਰ, ਮੇਨ ਸਰ ਗੱਲ ਰਹਿੰਦੀ ਹੈ ਜਿਵੇਂ ਸਰ ਐਕਸੀਡੈਂਟਾਂ ਦੌਰਾਨ ਸਰ ਬਹੁਤ ਜ਼ਿਆਦਾ ਮੌਤਾਂ ਹੁੰਦੀਆਂ ਨੇ ਜਿਹੜੀਆਂ, ਤੇ ਸਰ ਸਾਡਾ ਮੇਨ ਭੂਮਿਕਾ ਰਹਿੰਦੀ ਹੈ ਵੀ ਇਹਨਾਂ ਨੂੰ ਘਟਾਇਆ ਜਾ ਸਕੇ। ਚਲੋ ਖਤਮ ਨਹੀਂ ਕਰਿਆ ਜਾ ਸਕਦਾ, ਪਰ ਜਿੰਨਾ ਹੱਦ ਤੱਕ ਹੋ ਸਕੇ ਘਟਾਇਆ ਜਾ ਸਕੇ। ਸਰ ਉਹਦੇ ਲਈ ਸਾਨੂੰ ਮਤਲਬ ਆਮ ਲੋਕ ਨੇ ਉਹਨਾਂ ਨੂੰ ਜੋ ਵੀ ਟ੍ਰੈਫਿਕ ਨਿਯਮਾਂ ਦੇ ਮਤਲਬ ਪ੍ਰਤੀ ਜਾਣੂ ਕਰਵਾਇਆ ਜਾਂਦਾ ਹੈ ਤੇ ਓਵਰ ਸਪੀਡਿੰਗ ਨਾ ਹੋਵੇ, ਆਪਣੀਆਂ ਜਦੋਂ ਵੀ ਘਰੋਂ ਤੁਰਨਾ ਲਾਈਟਾਂ ਵਗੈਰਾ ਚੈੱਕ ਕਰਨੀਆਂ, ਸਰ ਇਹ ਚੀਜ਼ਾਂ ਬਾਰੇ ਮਤਲਬ ਜਾਣੂ ਕਰਵਾਇਆ ਜਾਂਦਾ ਜੀ।
ਖਾਸ ਕਰ ਧੁੰਦ ਦੀ ਵਿਜ਼ੀਬਿਲਟੀ, ਜ਼ੀਰੋ ਵਿਜ਼ੀਬਿਲਟੀ ਦੇ ਦੌਰਾਨ ਕਿਸ ਤਰੀਕੇ ਦੀਆਂ ਸਮੱਸਿਆਵਾਂ ਜਾਂ ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਸ਼ਿਕਾਇਤਾਂ ਆਉਂਦੀਆਂ?
ਸਰ ਧੁੰਦ ਦੀ ਵਿਜ਼ੀਬਿਲਟੀ ਸਰ ਮੇਨ ਸਰ ਮਤਲਬ ਕੁਛ ਕੁਛ ਲੋਕ ਹੁੰਦੇ ਨੇ ਆਪਣੀ ਜਗ੍ਹਾ ਮਤਲਬ ਸਹੀ ਜਿਵੇਂ ਜਾ ਰਹੇ ਹੁੰਦੇ ਨੇ, ਕੁਛ ਸਰ ਲੋਕ ਐਵੇਂ ਦੇ ਹੁੰਦੇ ਨੇ ਮਤਲਬ ਜਿਵੇਂ ਸਾਈਡ 'ਤੇ ਗਲਤ ਜਗ੍ਹਾ ਪਾਰਕਿੰਗ ਕਰ ਲੈਣੀ ਸਰ ਧੁੰਦ ਦੀ ਜਗ੍ਹਾ। ਜਿਵੇਂ ਸਰ ਮੇਨ ਪ੍ਰੋਬਲਮ ਇਹ ਆਉਂਦੀ ਹੈ ਵੀ ਕੁਛ ਲੋਕ ਹੁੰਦੇ ਨੇ, ਉਹਨਾਂ ਨੂੰ ਜੀ ਸਾਡੀ ਮਤਲਬ ਗੁਜ਼ਾਰਿਸ਼ ਹੈ ਵੀ ਜਦੋਂ ਵੀ ਕੋਈ ਗੱਡੀ ਵਗੈਰਾ ਰੋਡ 'ਤੇ ਖਰਾਬ ਹੁੰਦੀ ਹੈ, ਆਪਣੇ ਰਿਸ਼ਤੇਦਾਰਾਂ ਜਾਂ ਕਿਸੇ ਵੀ ਦੋਸਤ ਮਿੱਤਰ ਨੂੰ ਮਤਲਬ ਇਹ ਸੰਪਰਕ ਕਰਨ ਤੋਂ ਪਹਿਲਾਂ ਸਾਡੇ ਨਾਲ ਇੱਕ ਵਾਰ 112 ਤੇ ਸੰਪਰਕ ਕਰੋ ਤਾਂ ਕਿ ਕਿਉਂਕਿ ਅਸੀਂ ਤੁਹਾਡੇ ਸਭ ਤੋਂ ਨੇੜੇ ਆ, ਅਸੀਂ ਤੁਹਾਡੇ ਸਭ ਤੋਂ ਪਹਿਲਾਂ ਪਹੁੰਚਣਾ ਜੀ ਤੁਹਾਡੇ ਲਈ। ਸਰ ਇਸ ਟਾਈਮ ਤੱਕ ਸਰ ਟੋਟਲ ਐਕਸੀਡੈਂਟ ਜਿਹੜੇ ਹੁਣ ਤੱਕ ਸਾਡੇ ਹੋਏ ਨੇ ਸਰ, ਜਦੋਂ ਤੱਕ ਤੈਨਾਤ ਹਾਂ ਮੈਂ ਇੱਥੇ ਸਰ, 538 ਐਕਸੀਡੈਂਟ ਹੋਏ ਨੇ ਸਰ, ਜਿਸ ਤੋਂ ਅਸੀਂ 200 ਜਾਨਾਂ ਨੇ ਜਿਹੜੀਆਂ ਮਤਲਬ ਕ੍ਰਿਟੀਕਲ ਸੀਆਂ, ਉਹਨਾਂ ਨੂੰ ਬਚਾਇਆ ਸਰ।
ਰੇਂਜ ਇੰਚਾਰਜ, ਸੜਕ ਸੁਰੱਖਿਆ ਫੋਰਸ, ਲੁਧਿਆਣਾ ਰੇਂਜ। ਮੈਂ ਆਪ ਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਇਸ ਆਪ ਦੇ ਮਾਧਿਅਮ ਵੀ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਹੈ, ਅਗਰ ਕਿਸੇ ਵੀ ਬੰਦੇ ਨੂੰ GT road ਤੇ, ਨੈਸ਼ਨਲ ਹਾਈਵੇ, ਸਟੇਟ ਹਾਈਵੇ ਤੇ ਕੋਈ ਲੋੜ ਪੈਂਦੀ ਹੈ ਤਾਂ 112 ਤੇ ਕਾਲ ਕਰੋ ਤੇ ਆਪਣੀ ਲੋਕੇਸ਼ਨ ਉੱਥੇ ਭੇਜੋ, ਨਾਲ ਦੀਆਂ ਤੁਹਾਨੂੰ ਇਹ ਸਾਡੀ ਜਿਹੜੀ ਗੱਡੀ ਹੈ ਸੰਪਰਕ ਹੋ ਜਾਏਗਾ। 112 ਥਰੂ ਇਹ ਜਿਹੜਾ ਚੈਨਲ ਪ੍ਰੋਵਾਈਡ ਕਰਕੇ ਨਾਲ ਹੀ ਸਾਡੇ ਕੋਲ ਉਹਦੀ ਕਾਲ ਆ ਜਾਏਗੀ। ਉਸ ਤੋਂ ਬਾਅਦ ਇਹ ਜਿਹੜੀ ਸਾਡੀ ਗੱਡੀ ਹੈ, ਕੋਈ ਵੀ ਇੰਸੀਡੈਂਟ ਤੇ 5 ਤੋਂ ਲੈ ਕੇ 7 ਮਿੰਟ ਤੇ ਪਹੁੰਚਣ ਦਾ ਇੱਕ ਸਿਸਟਮ ਸੈੱਟ ਹੋਇਆ, ਉਨੇ ਮਿੰਟ ਦੇ ਵਿੱਚ ਪਹੁੰਚੇਗੀ ਤੇ ਤੁਹਾਨੂੰ ਉਹਦੇ ਵਿੱਚ ਮਿੰਟੋ ਮਿੰਟ ਪਹੁੰਚ ਕੇ ਤੁਹਾਡੀ ਜਿਹੜੀ ਜੋ ਵੀ ਲੋੜ ਹੈ ਉਹਦੇ ਵਿੱਚ ਤੁਹਾਨੂੰ ਹੈਲਪ ਕਰੇਗੀ। ਇਸ ਤੋਂ ਇਲਾਵਾ ਸਾਡੇ ਜਿਹੜੇ EMPLOYEES ਨੇ, ਉਹ 3 ਤੋਂ 4 EMPLOYEE ਹੁੰਦੇ ਨੇ ਇੱਕ ਗੱਡੀ ਦੇ ਉੱਤੇ। ਉਹਨਾਂ ਦੇ ਇੱਕ ਨਾਲ ਬੋਡੀ ਕੈਮਰਾ ਵੀ ਲੱਗਿਆ ਹੁੰਦਾ। ਜੋ ਵੀ ਗੱਲਬਾਤ ਹੁੰਦੀ ਹੈ ਪੇਸ਼ੈਂਟ ਦੇ ਨਾਲ ਜਾਂ ਉਹ ਜ਼ਖਮੀ ਨਾਲ, ਉਹਦੀ ਸਾਰੀ ਰਿਕਾਰਡਿੰਗ ਕੀਤੀ ਜਾਂਦੀ ਹੈ ਤੇ ਸੈਕੰਡਲੀ ਉਹਨਾਂ ਨੂੰ ਮਿੰਟੋ ਮਿੰਟ ਜਲਦੀ ਤੋਂ ਜਲਦੀ ਨੇੜੇ ਦੇ ਹਸਪੀਟਲ ਪਹੁੰਚਾਇਆ ਜਾਂਦਾ ਸਰਕਾਰੀ ਹਸਪੀਟਲ 'ਚ। ਅਗਰ ਉਹ ਅੱਜ ਚਾਹਵੇ ਤਾਂ ਆਪਣੀ ਮਰਜ਼ੀ ਨਾਲ ਪ੍ਰਾਈਵੇਟ ਜਾ ਸਕਦਾ, ਅਦਰਵਾਈਜ਼ ਸਾਡੀ ਪ੍ਰਾਇੋਰਟੀ ਪਹਿਲਾਂ ਸਰਕਾਰੀ ਹਸਪੀਟਲ ਪਹੁੰਚਾਉਣ ਦੀ ਹੁੰਦੀ ਹੈ। ਇਸ ਤੋਂ ਇਲਾਵਾ ਜੇਕਰ ਹੋਰ ਕੋਈ ਕਾਲ ਹੋਵੇ ਜਾਂ ਕਈ ਵਾਰ ਸੜਕ 'ਤੇ ਜਾਮ ਲੱਗਦਾ ਹੈ, ਕੁਛ ਹੁੰਦਾ, ਤਾਂ ਉਹਦੇ ਲਈ ਵੀ ਤੁਹਾਨੂੰ ਕਾਲ ਆਉਂਦੀ ਤਾਂ ਅਸੀਂ ਉਹ ਵੀ ਰਿਮੂਵ ਕਰਾ ਦਿੰਦੇ ਹਾਂ। ਸਾਡਾ ਮੇਨ ਕੰਮ ਹੈ ਹਾਈਵੇ, ਨੈਸ਼ਨਲ ਹਾਈਵੇ 'ਤੇ ਜਿਹੜਾ ਵੀ ਯਾਤਰੀ ਆਇਆ ਉਹਦੀ ਜਿਹੜੀ ਸੁਰੱਖਿਆ, ਜਿਹੜੀ ਉਹਦੀ ਯਾਤਰਾ ਉਹ ਸੁਰੱਖਿਅਤ ਬਣਾਈ ਜਾਵੇ। Thank you ਜੀ।
ਅੱਛਾ ਸਰ, ਇੱਕ ਜਿਹੜਾ SSF ਦੇ ਕੋਰੇ ਦੇ ਦੌਰਾਨ ਐਮਰਜੈਂਸੀ ਦੇ ਵਿੱਚ ਮਦਦ ਕਰਦੀ ਆ, ਖਾਸ ਕਰ ਇਹ ਲੋਕਾਂ ਨੂੰ ਕਿੰਨਿਆਂ ਕੁ ਨੂੰ ਹੁਣ ਤੱਕ ਮਦਦ ਜਿਹੜੀ ਆ ਦੇ ਚੁੱਕੀ ਆ ਜਾਂ ਕਹਿ ਸਕੀਏ ਕਿ ਲੋਕ ਇਸ ਦੇ ਨਾਲ ਜੁੜੇ ਨੇ?
ਇਹ 2025 ਦੇ ਵਿੱਚ ਟੋਟਲ ਅਸੀਂ ਕਰੀਬ 1500 ਬੰਦਾ ਜਿਹੜਾ ਹਸਪੀਟਲਾਈਜ਼ ਕਰਾਇਆ, ਉਹਦੇ ਵਿੱਚੋਂ 300-400 ਬੰਦਾ ਤਾਂ ਅਸੀਂ ਇਹ ਕੋਰੇ ਦੇ ਵੀ ਦੌਰਾਨ ਹੀ ਕਰਾਇਆ ਲੁਧਿਆਣਾ ਰੇਂਜ 'ਚ। ਤੇ ਇਹ ਤਾਂ ਹੀ ਸੰਭਵ ਹੋ ਸਕਿਆ ਜੇ ਅਸੀਂ ਇਸ ਕੋਰੇ ਦੇ ਵਿੱਚ ਸਹੀ ਟਾਈਮ ਤੇ ਪਹੁੰਚ ਕੇ ਉਹਨਾਂ ਨੂੰ ਹਸਪੀਟਲ ਪਹੁੰਚਾ ਚੁੱਕੇ ਹਾਂ। ਉਹਦੇ ਬਾਅਦ ਅਸੀਂ ਲੋਕਾਂ ਨੂੰ ਇਹ ਵੀ ਹਦਾਇਤ ਕਰਦੇ ਹਾਂ ਵੀ ਆਪਣੀ ਗੱਡੀਆਂ ਦੇ ਪਾਰਕਿੰਗ ਲਾਈਟਾਂ ਚਲਾ ਕੇ ਰੱਖੋ ਤੇ ਇੱਕ ਗੱਡੀ ਦੂਜੀ ਗੱਡੀ ਦੇ ਵਿਚਕਾਰ ਥੋੜ੍ਹਾ ਡਿਸਟੈਂਸ ਰੱਖੋ, ਤਾਂ ਜੋ ਇਨ ਕੇਸ ਜੇ ਕਿਤੇ ਬ੍ਰੇਕਿੰਗ ਹੁੰਦੀ ਹੈ ਤਾਂ ਬ੍ਰੇਕ ਨੂੰ ਅਪਲਾਈ ਕਰਕੇ ਉਹਨੂੰ ਰੋਕਣ ਦਾ ਆਪਣਾ ਵਹੀਕਲ ਰੋਕ ਸਕਦੇ।
ਅੱਛਾ ਸਰ, ਕਾਲ ਕਰਕੇ ਕਿਵੇਂ ਸੰਪਰਕ ਕਰ ਸਕਦੇ ਨੇ, ਉਹਦੇ ਬਾਰੇ ਥੋੜਾ ਜਿਹਾ।
112 ਤੇ ਤੁਸੀਂ ਕਾਲ ਕਰ ਸਕਦੇ ਹੋ। 112 ਦੀ ਕਾਲ ਸਿੱਧੀ ਕੰਟਰੋਲ ਰੂਮ ਨੂੰ ਡਿਵਰਟ ਹੋਏਗੀ ਚੰਡੀਗੜ੍ਹ ਤੋਂ ਕੰਟਰੋਲ ਰੂਮ ਸੰਬੰਧਿਤ ਜ਼ਿਲ੍ਹੇ ਦੇ ਨੂੰ। ਉਹ ਸੰਬੰਧਿਤ ਕੰਟਰੋਲ ਰੂਮ ਸਾਡੇ ਡਰਾਈਵਰ ਨਾਲ ਕੰਟੈਕਟ ਕਰਨਗੇ, ਵਾਇਰਲੈਸ ਕਰਨਗੇ, ਫੋਨ ਤੇ ਕਾਲ ਕਰਨਗੇ, ਤੁਹਾਨੂੰ ਮੌਕੇ ਤੇ ਬੁਲਾ ਲੈਣਗੇ।
ਮੇਰਾ ਨਾਮ ਲਵਦੀਪ ਸਿੰਘ ਹੈ ਜੀ, ਸਨ of Sardar Ranjit Singh, ਪਿੰਡ ਬੱਦੋਵਾਲਾ ਜੀ।
ਅੱਛਾ ਸਰ, ਪੰਜਾਬ ਸਰਕਾਰ ਦਾ ਜਿਹੜਾ ਸ਼ੁਰੂਆਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਨੂੰ ਲੈ ਕੇ, ਕਿੱਦਾਂ ਦੀ ਮੁਹਿੰਮ ਲੱਗ ਰਹੀ ਹੈ, ਕਿੰਨੀ ਕੁ ਤੁਹਾਨੂੰ ਸਹੀ ਲੱਗ ਰਹੀ?
ਹਾਂਜੀ। ਹਾਂਜੀ ਸਰ, ਇਹ ਬਹੁਤ ਹੀ ਵਧੀਆ ਉਪਰਾਲਾ ਵਾ ਸਰ। ਸਾਨੂੰ 15 17 ਸਾਲ ਢਾਬਾ ਚਲਾਉਂਦੇ ਨੂੰ ਹੋ ਗਏ ਹਾਈਵੇ ਦੇ ਉੱਤੇ। ਸਾਨੂੰ ਇਹ ਬੜੀ ਵੱਡੀ ਪ੍ਰੋਬਲਮ ਲੱਗਦੀ ਸੀ ਵੀ ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ ਸੀ ਨਾ, ਅਸੀਂ ਪਰਸਨਲੀ ਜਿੰਨਾ ਕੁ ਬੰਦੇ ਨੂੰ ਲਿਜਾ ਸਕਦੇ ਸੀ ਅਸੀਂ ਲੈ ਜਾਂਦੇ ਸੀ, ਪਰ ਨਾਈਟ 'ਚ ਅਸੀਂ ਵੀ ਸੌਣਾ ਸੁਣਾ ਹੁੰਦਾ ਸੀ, ਕਈ ਵਾਰ ਅਸੀਂ ਨਹੀਂ ਲੈ ਕੇ ਜਾਂਦੇ ਸੀ, ਹੈ ਨਾ ਸਰ। ਤੇ ਵੀ ਇਹ ਸੜਕ ਸੁਰੱਖਿਆ ਫੋਰਸ ਨਾ 24 ਘੰਟੇ ਕੰਮ ਕਰਦੀ ਆ। ਸਾਡੇ ਜਿੱਥੇ ਨੇੜੇ ਕੋਈ ਐਕਸੀਡੈਂਟ ਹੁੰਦਾ ਵਾ, ਅਸੀਂ 112 ਤੇ ਕਾਲ ਕਰੀਦੀ ਆ, ਨਾਲ ਉਹ GPS ਦੀ ਲੋਕੇਸ਼ਨ ਚੱਕ ਲੈਂਦੇ ਨੇ। ਜੇ ਬੰਦੇ ਨੂੰ ਨਾ ਦੱਸਣਾ ਆਵੇ ਨਾ, ਕੋਈ ਬਾਹਰਲੇ ਏਰੀਏ ਦਾ ਬੰਦੇ ਦਾ ਇੱਥੇ ਐਕਸੀਡੈਂਟ ਹੋ ਜਾਵੇ, ਤੇ ਉਹ ਨਾਲ ਲੋਕੇਸ਼ਨ ਚੱਕ ਲੈਂਦੇ ਆ ਵੀ ਪੁਲਿਸ ਨੂੰ ਜ਼ਿਆਦਾ ਖੱਜਲ ਖਰਾਬੀ ਨਾਲ ਉੱਥੇ ਪਹੁੰਚਣਾ ਨਹੀਂ ਪੈਂਦਾ, ਜਲਦੀ ਪਹੁੰਚ ਜਾਂਦੇ ਨੇ ਸਰ। ਉਹ ਬਹੁਤ ਵਧੀਆ ਲੋਕੇਸ਼ਨ ਆ ਤੇ ਉੱਥੋਂ ਚੱਕ ਕੇ ਨੇੜੇ ਦੇ ਹਸਪਤਾਲ ਦੇ ਦਿੰਦੇ ਨੇ। ਉਦੋਂ ਬਾਅਦ ਬੰਦੇ ਦੀ ਜਿਵੇਂ ਕੰਡੀਸ਼ਨ ਆ, ਉਸ ਹਿਸਾਬ ਨਾਲ ਉਹ ਹਸਪਤਾਲ ਤੋਂ ਅੱਗੇ ਇਹਨਾਂ ਨੂੰ ਰੈਫਰ ਕਰ ਦਿੰਦੇ ਨੇ ਵੀ ਬੰਦੇ ਨੂੰ ਆਕਸੀਜਨ ਦੇਣੀ ਆ, ਐਂਬੂਲੈਂਸ 'ਚ ਭੇਜਣਾ, ਕਿਵੇਂ ਭੇਜਣਾ, ਉਹ ਹਸਪਤਾਲ ਵਾਲੇ ਡਿਸਾਈਡ ਕਰ ਲੈਂਦੇ, ਪਰ ਇਹ ਬੰਦੇ ਦੀ ਜਾਨ ਬਹੁਤ ਜਲਦੀ ਤੱਕ ਬਚਾਉਂਦੇ ਆ ਜੀ। ਹਾਂਜੀ।
ਵੀ ਇੱਦਾਂ ਲੱਗਦਾ ਵੀ ਅਸੀਂ ਬਾਹਰਲੀ ਕੰਟਰੀ ਪੁਲਿਸ ਖੜ੍ਹੀ, ਇੱਦਾਂ ਲੱਗਦੀ ਹੈ।
ਅੱਛਾ, ਹਾਈਵੇ।
ਇਹ ਸਹੀ ਹੈ, ਮਤਲਬ ਹਾਈਵੇ 'ਤੇ ਵੈਸੇ ਵੀ ਫਸਟ ਏਡ ਦਾ ਪ੍ਰਬੰਧ ਹੈਗਾ ਇਹਨਾਂ ਕੋਲ। ਮੈਂ ਇੱਕ ਦੋ ਸਾਡੇ ਬੰਦੇ ਦੇਖਿਆ, ਉਹ ਹੋਏ ਸੀ ਰਸਤੇ, ਉਹਨਾਂ ਨੇ ਸਪੋਰਟ ਕਰੀ ਸੀ SSF ਨੇ ਵੀ ਠੀਕ ਹੈ, ਪੁਲਿਸ ਨੇ ਰਲ ਕੇ, ਹਾਂਜੀ ਹਾਂਜੀ, ਗੌਰਮੈਂਟ ਦੇ ਨਾਲ ਵੀ ਵਧੀਆ ਕੰਮ।
ਵਧੀਆ ਕੰਮ ਕਰ।
ਅੱਛਾ, ਲੱਗਦਾ ਸਰ ਹਾਦਸਿਆਂ ਦੇ ਵਿੱਚ ਜਿਹੜੀ ਕਮੀ ਹੋਈ ਹੈ, ਫੋਗ ਦੀ ਜਿਹੜੀ ਜ਼ੀਰੋ ਵਿਜ਼ੀਬਿਲਟੀ ਹੁੰਦੀ ਹੈ, ਇਸ ਦੌਰਾਨ ਵੀ ਕਾਫੀ ਹਾਦਸੇ ਹੁੰਦੇ ਨੇ, ਲੋਕਾਂ ਨੂੰ ਰਾਹਤ ਮਿਲੀ ਹੈ?
ਇਹ ਤਾਂ ਠੀਕ ਹੈ, ਬਾਕੀ ਥੋੜ੍ਹਾ ਜਿਹਾ ਨਾ ਵੀ ਗੌਰਮੈਂਟ ਤਾਂ ਬਹੁਤ ਕੁਛ ਕਰ ਰਹੀ ਹੈ, ਸਹੀ ਹੈ। ਕੁਛ ਆ ਜਿੱਦਾਂ ਹੁਣ ਟੋਲ ਵਾਲਿਆਂ ਨੇ ਜਿਹੜੀ ਆ ਡਾਰਕ ਨਹੀਂ ਕਰ ਰੱਖੀ ਆ ਰੋਡ 'ਤੇ, ਵਾਈਟ ਲਾਈਨ ਹੈ ਨਾ, ਇਹ ਹੈ ਇਹਨਾਂ ਦੀ ਤਾਂ ਬਹੁਤ ਵਧੀਆ ਭੂਮਿਕਾ, ਜਿਹੜੇ SSF force ਹੈ, ਇਹਨਾਂ ਦੀ ਬਹੁਤ ਵਧੀਆ ਭੂਮਿਕਾ।